ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kisan Mazdoor Sangarsh Committee Punjab ਜ਼ਿਲ੍ਹਾ ਫਿਰੋਜ਼ਪੁਰ ਦੇ ਅੱਜ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਮੀਟਿੰਗ ਹੋਈ, ਉਹ ਡੀਐਸਪੀ ਡੀ ਬਲਜਿੰਦਰ ਸਿੰਘ ਸਰਾਂ ਹੋਣਾਂ ਨੇ ਮੀਟਿੰਗ ਲਈ ਆ। ਉਹਦੇ ਸਾਡਾ ਇੱਕ 28/10 ਨੂੰ ਮੰਗ ਪੱਤਰ ਦਿੱਤਾ ਸੀ ਪੁਲਿਸ ਨਾਲ ਸੰਬੰਧਿਤ। ਪੂਰੇ ਜ਼ਿਲ੍ਹੇ ਦੇ ਡੀਐਸਪੀ ਦਫ਼ਤਰਾਂ ਦੇ, ਐਸਐਚਓ ਦੇ ਜਿਹੜੇ ਕੇਸ ਸੀਗੇ, ਉਹ ਪੈਂਡਿੰਗ ਪਏ ਸੀ, ਬੜੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਸੀ, ਜਿਹਦੇ ਵਿੱਚ ਉਹਨਾਂ ਨੇ ਅੱਜ ਦੀ ਮੀਟਿੰਗ ਦੇ ਵਿੱਚ 50% ਜਿਹੜੇ ਆ ਉਹਨਾਂ ਨੂੰ ਹੱਲ ਕਰਨ ਦਾ ਹੋ ਗਿਆ ਵਾ, ਉਹ ਹੱਲ ਹੋ ਗਏ 50%, 30%, 35% ਜਿਹੜੇ ਆ ਉਹ ਇੱਕ ਅੱਧੇ ਦਿਨ ਦੀ ਵੇਟ ਤੇ ਆ, ਤੇ ਬਾਕੀ ਜਿਹੜੇ 15% ਵਾ ਉਹ ਲਗਭਗ ਉਹਨਾਂ ਨੇ 20 ਕੁ ਦਿਨ ਦਾ ਸਮਾਂ ਹੋਰ ਮੰਗਿਆ ਵਾ, ਕਿਉਂਕਿ ਆ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਆ ਗਈਆਂ ਵਾ, ਉਹਨਾਂ ਦੀ ਉਹਨਾਂ ਨੇ ਅਸਮਰੱਥਾ ਜ਼ਾਹਰ ਕੀਤੀ ਆ। ਸੋ ਇਹਦੇ ਤੇ ਅਸੀਂ ਸਾਰੀ ਟੀਮ ਨੇ ਵਿਚਾਰ ਕਰਕੇ ਵੀ ਜਿਹੜਾ ਕੱਲ ਆਪਣਾ ਐਸਪੀ ਦਫ਼ਤਰ ਦਾ ਲੱਗਣ ਵਾਲਾ ਧਰਨਾ ਸੀ, 2 ਨੂੰ ਪੱਕਾ ਮੋਰਚਾ ਲੱਗਣਾ ਸੀ 2 ਦਸੰਬਰ ਨੂੰ, ਉਹ ਹਾਲ ਦੀ ਘੜੀ 20 ਕੁ ਦਿਨ ਵਾਸਤੇ ਮੁਲਤਵੀ ਕਰਦੇ ਆ, ਕਿਉਂਕਿ ਜਿੰਨੇ ਮਸਲੇ ਹੱਲ ਹੋ ਗਏ ਆ ਉਹਦਾ ਅਸੀਂ ਕਹਿੰਦੇ ਆ ਵੀ ਠੀਕ ਆ, ਪੁਲਿਸ ਪ੍ਰਸ਼ਾਸਨ ਨੇ, ਅਧਿਕਾਰੀਆਂ ਨੇ ਆਪਣਾ ਕੰਮ ਕੀਤਾ, ਉਹਨੂੰ ਇਮਾਨਦਾਰੀ ਨਾਲ ਨਿਭਾਇਆ ਤੇ ਉਹ 50% ਹੱਲ ਹੋ ਗਏ ਜਿਹੜੇ ਲੰਮੇ ਸਮੇਂ ਤੋਂ ਲਟਕਦੇ ਸੀ। 30% ਦਾ ਅਸੀਂ ਹਫ਼ਤੇ ਤੱਕ ਆਸ ਰੱਖਾਂਗੇ ਵੀ ਹਫ਼ਤੇ ਦੇ ਵਿੱਚ ਵਿੱਚ ਉਹ ਕਰ ਦੇਣਗੇ, ਤੇ ਬਾਕੀ 15% ਜਿਹੜੇ 20 ਦਿਨਾਂ ਦੇ ਵਿੱਚ ਨਹੀਂ ਹੁੰਦੇ ਤੇ ਫਿਰ ਦੁਬਾਰਾ ਮੀਟਿੰਗ ਲਾ ਕੇ ਜ਼ਿਲ੍ਹੇ ਦੀ ਤਿਆਰੀ ਕਰਕੇ ਪੂਰੀ ਤੇ ਅਗਲੇ ਐਲਾਨ ਜਿਹੜੇ ਉਹ ਫਿਰ ਬਾਅਦ ਦੇ ਵਿੱਚ ਹੋਣਗੇ। ਬਾਕੀ ਸਾਡਾ ਜਿਹੜਾ 17 ਤਰੀਕ ਨੂੰ ਮੋਰਚਾ ਸ਼ੁਰੂ ਹੋਣਾ ਵਾ ਡੀਸੀ ਦਫ਼ਤਰਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ, ਉਹਦੇ ਅੱਜ ਵੀ ਮੰਗ ਪੱਤਰ ਅਸੀਂ ਦੇ ਦਿੱਤੇ ਆ। ਔਰ 5 ਦਸੰਬਰ ਨੂੰ ਰੇਲ ਰੋਕੂ ਅੰਦੋਲਨ ਜਿਹੜਾ ਵਾ, ਉਹਦੇ ਤੇ 2 ਘੰਟੇ 1 ਤੋਂ 3 ਵਜੇ ਤੱਕ ਪੂਰੇ ਪੰਜਾਬ 'ਚ ਰੇਲਾਂ ਦਾ ਚੱਕਾ ਜਾਮ ਆ, ਕਿਉਂਕਿ ਜਿਹੜਾ ਕੇਂਦਰ ਵੱਲੋਂ ਖਰੜਾ ਆਇਆ ਵਾ ਬਿਜਲੀ ਬੋਰਡ ਦਾ ਪੂਰੀ ਤਰ੍ਹਾਂ ਭੋਗ ਪਾਉਣ ਵਾਸਤੇ, ਉਹ ਖਰੜੇ ਤੇ ਭਗਵੰਤ ਮਾਨ ਟਸ ਤੋਂ ਮਸ ਨਹੀਂ ਹੋਇਆ, ਜ਼ਬਾਨ ਤੱਕ ਨਹੀਂ ਮੁੱਖ ਮੰਤਰੀ ਸਾਡੇ ਨੇ ਖੋਲੀ ਵੀ ਉਹਨੂੰ ਰੱਦ ਕਰਕੇ ਉਹ ਕੇਂਦਰ ਨੂੰ ਵਾਪਸ ਭੇਜਿਆ ਜਾਵੇ। ਸਗੋਂ ਅੱਜ ਪਤਾ ਲੱਗਾ ਵੀ ਜਾਪਾਨ ਦੇ ਦੌਰਿਆਂ ਤੇ ਨਿਕਲ ਗਏ ਸਾਰੇ ਨਹੀਂ। ਇਹਦੇ ਤੇ 2 ਘੰਟੇ ਵਾਸਤੇ ਚੱਕਾ ਜਾਮ ਕਰਕੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਆਓ ਨਿਕਲੋ ਬਾਹਰ, ਜੇ ਬਿਜਲੀ ਬੋਰਡ ਚਲੇ ਗਿਆ ਤੇ ਭਾਈ ਬਲਬ ਨੂੰ ਹੀ ਜਗਣਾ, ਏਸੀ ਤਾਂ ਚੱਲਣਾ ਕਿੱਥੋਂ ਆ। ਔਰ 2 ਘੰਟੇ ਦੇ ਚੱਕੇ ਜਾਮ ਤੋਂ ਬਾਅਦ 10 ਦਸੰਬਰ ਨੂੰ ਫਿਰ ਪੂਰੀ ਤਰ੍ਹਾਂ ਇਹਨੂੰ ਮੁਹਿੰਮ ਨੂੰ ਭਖਾਉਂਦਿਆਂ ਹੋਇਆਂ ਜਿੰਨੇ ਚਿੱਪ ਵਾਲੇ ਮੀਟਰ ਲੱਗ ਗਏ ਆ, ਉਹ ਸਾਰਿਆਂ ਨੂੰ ਪੁੱਟ ਕੇ ਬਿਜਲੀ ਬੋਰਡ ਦੇ ਦਫ਼ਤਰੀ ਜਮ੍ਹਾਂ ਕਰਵਾ ਕੇ ਆਵਾਂਗੇ। ਔਰ ਮੰਗ ਵਾ ਵੀ ਬਿਜਲੀ ਬੋਰਡ ਪਹਿਲੇ ਸਰੂਪ ਦੇ ਵਿੱਚ ਬਹਾਲ ਕੀਤਾ ਜਾਵੇ, ਨਵੀਂ ਭਰਤੀ ਕੀਤੀ ਜਾਵੇ, ਠੇਕੇਦਾਰੀ ਸਿਸਟਮ ਖਤਮ ਕੀਤਾ ਜਾਵੇ। ਸੋ ਆਓ ਪੰਜਾਬ ਦੇ ਲੋਕੋ, ਆਉਣ ਵਾਲੇ ਦਿਨਾਂ ਦੇ ਵਿੱਚ ਹਰੇਕ ਮਸਲੇ ਦਾ ਜਨਤਕ ਤੌਰ ਤੇ ਹੱਲ ਲੈਣ ਵਾਸਤੇ ਆਪਾਂ ਜਥੇਬੰਦ ਹੋਈਏ, ਤਾਂ ਜੋ ਇੱਥੇ ਕਿਸਾਨ ਤੇ ਮਜ਼ਦੂਰ ਦਾ ਰਾਜ ਭਾਗ ਕਾਇਮ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।